ਹਾਲੇਲੂਇਆ। ਸਾਰੇ ਮਸੀਹ ਭਾਈ ਭੈਣਾਂ ਨੂੰ ਜੈ ਮਸੀਹ ਦੀ। ਅੱਜ ਜਿਸ ਸਿਸਟਰ ਦੀ ਅਸੀਂ ਗਵਾਹੀ ਨੂੰ ਸੁਣਨ ਜਾ ਰਹੇ, ਇਹਨਾਂ ਦਾ ਨਾਮ ਰਜਨੀ ਹੈ। ਇਹ ਸ੍ਰੀ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ। ਇਹ ਆਪਣੇ ਜੀਵਨ ਦੀ ਅੱਜ ਵੱਡੀ ਗਵਾਹੀ ਨੂੰ ਦੇਣ ਜਾ ਰਹੇ ਨੇ ਕਿ ਕਿਸ ਤਰ੍ਹਾਂ ਪਰਮੇਸ਼ਵਰ ਨੇ ਆਪਣੀ ਦਾਸੀ GS ਮਸੀਹ ਯੂਸਫ ਪਿੰਕੀ ਪਾਸਟਰ ਦੇ ਦੁਆਰਾ ਇਹਨਾਂ ਦੇ ਜੀਵਨ 'ਚ ਕੰਮ ਕੀਤਾ। ਹਾਲੇਲੂਇਆ। ਇਹਨਾਂ ਨੂੰ ਕਿਸੇ ਇਹਨਾਂ ਦੇ ਗਵਾਂਢੀ ਨੇ GS ਮਸੀਹ ਯੂਸਫ ਮਿਨਿਸਟਰੀ ਦਾ ਪ੍ਰੇਅਰ ਲਾਈਨ ਨੰਬਰ ਦਿੱਤਾ ਔਰ ਨੰਬਰ ਤੇ ਇਹਨਾਂ ਨੇ ਆਪਣੇ ਲਈ ਪ੍ਰੇਅਰ ਕਰਵਾਈ ਔਰ ਘਰ ਬੁਲਾ ਕੇ ਵਿਜ਼ਿਟ ਕਰਵਾਇਆ। ਔਰ ਵਿਜ਼ਿਟ ਕਰਨ ਤੋਂ ਬਾਅਦ ਜਦੋਂ ਪਿੰਕੀ ਪਾਸਟਰ ਨੇ ਇਹਨਾਂ ਦੇ ਉੱਤੇ ਲੇ ਹੈਂਡ ਕੀਤਾ ਔਰ ਉਸ ਟਾਈਮ ਇਹਨਾਂ ਨੂੰ ਦੁਸ਼ਟ ਆਤਮਾ ਛੱਡ ਕੇ ਗਿਆ, ਜੋ ਕਾਹਲੀ, ਘਬਰਾਹਟ, ਕ੍ਰੋਧ ਔਰ ਬਿਮਾਰ, ਥੱਕੇ ਔਰ ਥਕਾਵਟ 'ਚ ਰੱਖਦਾ ਸੀ। ਔਰ ਉਸ ਦਿਨ ਤੋਂ ਇਹ ਸਿਸਟਰ ਆਜ਼ਾਦ ਔਰ ਫ੍ਰੀ ਨੇ। ਇਸ ਗਵਾਹੀ ਦੇ ਲਈ ਅਸੀਂ ਪ੍ਰਭੂ ਦਾ ਧੰਨਵਾਦ ਕਰਦੇ ਔਰ ਖੁਦਾਵੰਦ ਦੇ ਨਾਮ 'ਚ ਮਹਿਮਾ ਦਿੰਦੇ। ਹਾਲੇਲੂਇਆ। ਹਾਲੇਲੂਇਆ। ਕਿ ਜਿਸ ਤਰ੍ਹਾਂ ਪ੍ਰਭੂ ਦੇ ਵਚਨ 'ਚ ਦੂਸਰਾ ਕੁਰਿੰਥੀਆਂ 9 ਉਹਦੀ 3 ਦੀ 17 'ਚ ਲਿਖਿਆ, ਹੁਣ ਉਹ ਪ੍ਰਭੂ ਦਾ ਆਤਮਾ ਹੈ ਅਤੇ ਜਿੱਥੇ ਕਿਤੇ ਪ੍ਰਭੂ ਦਾ ਆਤਮਾ ਹੈ, ਉੱਥੇ ਹੀ ਆਜ਼ਾਦੀ ਹੈ। ਹਾਲੇਲੂਇਆ, ਆਮੀਨ। ਪ੍ਰਭੂ ਇਸ ਵਚਨ ਦੇ ਦੁਆਰਾ ਪਰਮੇਸ਼ਵਰ ਨੇ ਇਸ ਭੈਣ ਦੇ ਜੀਵਨ 'ਚ ਕੰਮ ਕੀਤਾ ਔਰ ਅੱਜ ਭੈਣ ਖੁਸ਼ਹਾਲ ਜੀਵਨ ਨਾਲ ਔਰ ਆਜ਼ਾਦ ਨੇ ਯਿਸੂ ਮਸੀਹ ਦੇ ਸਾਮਰਥੀ ਨਾਮ 'ਚ। God bless you all. ਪ੍ਰਭੂ ਤੁਹਾਨੂੰ ਇਸ ਵਚਨ ਦੁਆਰਾ ਆਸ਼ੀਸ਼ ਔਰ ਬਰਕਤ ਦੇ।
ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ।
ਆਓ ਇਸ ਭੈਣ ਦੀ ਗਵਾਹੀ ਨੂੰ ਇਹਨਾਂ ਦੇ ਮੂੰਹੋਂ ਸੁਣਨੇ ਆ।
ਮੇਰਾ ਨਾਮ ਰਜਨੀ ਹੈ।
ਹਾਲੇਲੂਇਆ।
ਮੈਂ ਬਹੁਤ ਮਤਲਬ ਕਿ ਸਰੀਰ ਮੇਰਾ ਦੁਖਦਾ ਸੀ, ਦਰਦ ਨਾਲ ਭਰਿਆ ਸੀ ਤੇ ਮੈਂ ਟੈਨਸ਼ਨ ਲੈਂਦੀ ਹੁੰਦੀ ਹਾਂ। ਤੇ ਫਿਰ ਪਰਮੇਸ਼ਰ ਜੀ ਦੇ ਦਾਸ ਘਰ ਆ ਕੇ ਪ੍ਰਾਰਥਨਾ ਕਰਕੇ ਗਏ, ਉਸ ਦਿਨ ਦੇ ਮੈਂ ਬਿਲਕੁਲ ਠੀਕ ਹਾਂ। ਮੈਂ ਪਰਮੇਸ਼ਰ ਜੀ ਦਾ ਵੀ ਧੰਨਵਾਦ ਕਰਦੀ ਹਾਂ ਤੇ ਪਰਮੇਸ਼ਰ ਜੀ ਦੇ ਦਾਸਾਂ ਦਾ ਵੀ ਧੰਨਵਾਦ ਕਰਦੀ ਹਾਂ। ਆਮੀਨ। ਸਾਰਿਆਂ ਨੂੰ ਜੈ ਮਸੀਹ ਦੀ। ਆਮੀਨ।